ਬਜੀ ਕੀ ਨਾਮ ਕੀ ਤੁਹਾਡਾ ਜੀ ਹਰਦੀਪ ਸਿੰਘ ਜੀ ਕਿੱਥੇ ਰਹਿੰਦੇ ਹੋ ਸਰ ਐਂਡ ਪੰਗਾਲਾ ਜੀ ਕੀ ਗੱਲ ਕੀ ਹੋਈ ਹੈ ਜੀ ਤੁਹਾਡੇ ਘਰੇ ਕੱਲ ਇਹ ਕੱਲ ਰਾਤ 12:00 ਵਜੇ ਤੋਂ ਬਾਅਦ ਜੀ ਇੱਕਦਮ ਆਬਾਰੀ ਤੋੜੀ ਹੈ ਜਿੱਧਰ ਦੀ ਚੋਰ ਦਾਖਲ ਹੋਏ ਹੈ ਜੀ ਤੇ ਸਾਰੇ ਘਰ ਦੇ ਜਿੰਨਾ ਕੋਈ ਸਮਾਨ ਸੀ ਸੋਨਾ ਜੀ ਉਹ ਸਾਰਾ ਲੈ ਗਏ ਜੀ ਤਕਰੀਬਨ 40 ਟੋਲੇ ਸੋਨਾ ਹੋਣਾ ਹੈ ਜੀ ਕੋਈ 5-7000 ਦੀ ਨਕਦੀ ਬਣੀ ਆਈ ਤੇ ਇਹ 12:00 ਵਜੇ ਤੋਂ ਲੈ ਕੇ 4:00 ਵਜੇ ਦੇ ਵਿੱਚ ਵਿੱਚ ਹੋਇਆ ਜੀ ਬੰਦੇ ਕੋਈ 4-5 ਬੰਦਿਆਂ ਤੋਂ ਵੱਧ ਜ਼ਿਆਦਾ ਹੋ ਸਕਦੀ ਹੈ ਪਤਾ ਕਿਉਂ ਲੱਗਿਆ ਤੁਹਾਨੂੰ ਪਤਾ ਜੀ ਹੋ ਸਕਦਾ ਇਹ ਕੂਲਰਾਂ ਦੇ ਅੱਗੇ ਕੋਈ ਦਵਾਈ ਦੂਗੀ ਛਿੜਕੀ ਹੋਵੇ ਕਿਉਂਕਿ 12 ਵਜੇ ਤੱਕ ਅਸੀਂ ਬਾਥਰੂਮ ਕਰਕੇ ਪਏ ਆ ਜੀ ਤੇ ਉਦੋਂ ਬਾਅਦ ਇਹ ਸਾਨੂੰ ਨਹੀਂ ਪਤਾ ਲੱਗਿਆ ਜੀ ਕਿੱਥੇ ਪਏ ਨੇ ਕਿੱਥੇ ਨਹੀਂ ਜੀ ਸਵੇਰ 4 ਵਜੇ ਪਤਾ ਲੱਗਿਆ ਜੀ ਉਦੋਂ ਵੀ ਅੱਖਾਂ 'ਚ ਜ਼ਿਆਦਾ ਦਵਾਈ ਉਹਨਾਂ ਆਏ ਲੱਗਦਾ ਸੀ ਵੀ ਕੋਈ ਦਵਾਈ ਪਾਈ ਹੁੰਦੀ ਹੈ ਇਹ ਕੂਲਰਾਂ 'ਤੇ ਅਦਰ ਕੋਠੀ ਦੇ ਬਾਹਰ ਹੀ ਪਏ ਨੇ ਇਹ ਕੂਲਰ ਦੋ ਸਾਈਡ ਲੱਗੇ ਹੁੰਦੇ ਜੀ ਤੇ ਪਰਲੀ ਗਲੀ ਵਿੱਚ ਦੀ ਉਹਨਾਂ ਨੇ ਚੜ੍ਹ ਕੇ ਵੇਖਿਆ ਵੀ ਇਹ ਸੌਂ ਗਏ ਜਾਂ ਕਿਵੇਂ ਜੀ ਫਿਰ ਉਦੋਂ ਬਾਅਦ ਦਾਖਲ ਘਰ ਦੇ ਕਿੰਨੇ ਮੈਂਬਰ ਆ ਹਾਂ ਜੀ ਘਰ ਦੇ ਮੈਂਬਰ ਕਿੰਨੇ ਤੁਹਾਡੇ ਸਾਡੇ ਘਰ ਦੇ ਮੈਂਬਰ ਜ ਤੁਹਾੜਾ ਹੀ ਮਾਤਾ ਜੀ ਕਿਸੇ ਨੂੰ ਨਹੀਂ ਕੋਈ ਖੜਕਾ ਵਗੈਰਾ ਕੋਈ ਨਹੀਂ ਕਿਸੇ ਨੂੰ ਨਹੀਂ ਐਸਾ ਬਾਹਰ ਬਲਪ ਲੱਗਾਈ ਦੂਰ ਦਾ ਹੀ ਚਾਨਣ ਹੁੰਦਾ ਜੀ ਪਰ ਇਹ ਜੋ ਕੁਝ ਨਹੀਂ ਜੀ ਸਵੇਰੇ 4 ਵਜੇ ਤਕਰੀਬਨ ਪਤਾ ਲੱਗਿਆ ਅੱਛਾ ਸਵੇਰੇ ਤੁਸੀਂ ਐਸੀ ਉੱਠ ਕੇ ਆਉਣ ਕੌਣ ਨਹੀਂ ਬੁਢਾ ਗਿਆ ਦੀ ਚਾਹ ਵੇਲੇ ਸਵੇਰ ਜੀ ਉਦੋਂ ਉਹਨਾਂ ਨੇ ਵੇਖਿਆ ਜੀ ਬਾਹਰੀਆਂ ਸਾਰੀਆਂ ਖੁੱਲੀਆਂ ਪਈਆਂ ਬਾਹਰ ਸਾਰੀਆਂ ਖੁੱਲੀਆਂ ਪਈ ਸੀ ਉਦੋਂ ਪਤਾ ਲੱਗਿਆ ਤੇ ਫਿਰ ਪੁਲਿਸ ਨੂੰ ਦੱਸਿਆ ਪੁਲਿਸ ਨੂੰ ਸਵੇਰ ਫੋਨ ਕੀਤਾ ਜੀ ਕੋ ਆਏ ਸੀ ਜੀ ਤੇ ਆਪ ਜੀ ਬੰਦੀ ਕਾਰਵਾਈ ਕਰਕੇ ਗਏ ਹੂੰ ਕੀ ਇਹ ਪੜਾ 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 ਹੈਗੇ ਆਂ ਹੀ ਪੜਾ ਦੋਨੇ ਗਲੀਆਂ ਚ ਨੰਗੇ ਪੈਰੀ ਹੈਗੇ ਆਂ ਹੀ ਵੱਟੀਆਂ ਛੋਟੀਆਂ ਜਿੰਨੇ ਬੰਦੇ ਆਈ ਕੋਈ ਵੱਟੀਆਂ ਪੜਾ ਵੀ ਹੈਗੇ ਕੋਈ ਛੋਟੀਆਂ ਵੀ ਹੈਗੀਆਂ ਮੈਨਾਂ ਵੀ ਨੱਪੇ ਆਪਣੇ ਕਿੰਨੇ ਬੰਦੇ ਲਗਦੇ ਨੇ ਬੰਦੇ ਪੰਛੀ ਬੰਦੇ ਤਾਂ ਹੋਣਗੇ ਹਾਂਜੀ ਬੰਦੇ ਜ਼ਿਆਦੇ ਕੀ ਲੱਗਦਾ ਕੀ ਹੈ ਜੀ ਤੁਹਾਨੂੰ ਕੋਈ ਘਰ ਭੇਦੀ ਹੈ ਕੋਈ ਕਿਸ ਤਰ੍ਹਾਂ ਹੈ ਨਹੀਂ ਭੇਦੀ ਤਾਂ ਹੋਊਗਾ ਇਹ ਕਿਉਂਕਿ 10 ਦਿਨ ਪਹਿਲਾਂ ਹੀ ਸਾਡੇ ਘਰੇ ਮਰਗ ਹੋਈ ਸੀ ਅੱਛਾ ਪਾਪਾ ਜੀ ਡੈਥ ਹੋਈ ਸੀ ਉਦੋਂ ਲੋਕ ਆਉਂਦੇ ਰਹੇ ਸੀ ਭੇਦੀ ਤਾਂ ਬਗੈਰ ਤਾਂ ਨਹੀਂ ਪਤਾ ਲੱਗਦਾ ਜੀ ਕੋਈ ਕਿੱਥੇ ਹੈ ਕਿੱਥੇ ਨਹੀਂ ਹਾਂਜੀ ਕਿੰਨਾ ਕੋ ਨੁਕਸਾਨ ਹੋਇਆ ਜੀ ਤੁਹਾਡਾ ਕਿਹੜੇ ਕਿਹੜੇ ਕਮਰੇ ਸਾਹਿਬ ਜੀ ਬਸ ਸੌਣਾ ਹੀ ਹੋਇਆ 40 40 ਟੋਲੇ ਦੇ ਰੀਨ ਸੀ ਗਈ ਕਿੰਨੀਆਂ ਕੋਲ ਮਾਰੀਆਂ ਖੰਗਾਲੀਆਂ ਉਹਨਾਂ ਨੇ ਜੀ 50 ਨਾਲ ਮਾਰੀਆਂ ਇੱਕ ਇਹ ਹੈ ਜੀ ਇੱਕ ਉਦਰਤੀ ਇੱਕ ਉੱਪਰ ਵੀ ਹੈਗੀ ਜੀ ਸਾਰੇ ਲੀੜੇ ਲੱਤੇ ਸਭ ਖਲਿਆੜ ਕੇ ਉਹਨਾਂ ਨੇ ਹੀ ਸਿੱਕਤੀ ਸੋਨਾ ਤਿੰਨਾਂ ਚੀਜ਼ ਸੀ ਹਾਂਜੀ ਤਿੰਨਾਂ ਚੀਜ਼ ਸੀ ਜੀ ਸੋਨਾ ਠੀਕ ਹੈ ਕਿ ਜੇ ਮਾਮਲਾ ਜਿਹੜਾ ਚੋਰੀ ਦਾ ਹੈ ਪੁਨਾਲਾ ਪਿੰਚਾ ਜੀ ਰਾਤ ਸਮੇਂ ਚੋਰੀ ਹੋਈ ਹੈ ਉਹਦੇ ਬਾਬਤ ਪਰਿਵਾਰ ਦਾ ਬਿਆਨ ਲਿਖ ਕੇ ਜੋ ਵੀ ਉਹਦੇ ਅਨੁਸਾਰ ਕਾਰਵਾਈ ਅਮਲ ਵਿੱਚ ਲੈਂਦੀ ਜੇ ਡੋਰਸ ਕਟਾ ਰਿਹਾ ਹੈ ਫਿੰਗਰ ਪ੍ਰਿੰਟ ਨੂੰ ਮਸ਼ੀਨ ਦਿੱਤਾ ਗਿਆ ਆ ਰਿਹਾ ਹੈ ਡੰਪ ਵਗੈਰਾ ਵੀ ਜਾ ਕੇ ਚੱਕ ਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਪੱਕਾ ਕਿੰਨਾ ਨੁਕਸਾਨ ਕਿੰਨਾ ਦੱਸੇ ਕੀ ਕੁਝ ਹੋਇਆ ਨੁਕਸਾਨ ਫਿਰ ਲਾ ਲਾ 35 ਟੋਲੇ ਸੋਨਾ ਦਾ ਦੇ 5000 ਰੁਪਏ ਨਕਦੀ ਹੈ ਮੋਟਲੀ ਜਾਂਚ ਕੀ ਲੱਗਦਾ ਹੈਗਾ ਕਿ ਮਤਲਬ ਮੋਟਲੀ ਜਾਂਚ ਛੇ ਤਾਂ ਇਹੀ ਹੈ ਜੀ ਪੈੜਾ ਨੱਪੀਆਂ ਨੇ ਜੋ ਨੰਗੇ ਪੈਰਾਂ ਦੀਆਂ ਨੇ ਬਾਕੀ ਦੇਖਦੇ ਆ ਅੱਗੇ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਤੁਰੇਗੀ ਫਿਲਹਾਲ ਪਰਿਵਾਰ ਨੇ ਅਜੇ ਤੱਕ ਕਿਸੇ ਵੀ ਪਿੰਡ ਦੇ ਬੰਦੇ ਦੇ ਸ਼ੱਕ ਵਗੈਰਾ ਨਹੀਂ ਕੀਤਾ ਹੈਗਾ ਜਾਂ ਕੋਈ ਸ਼ੱਕੀ ਵਿਅਕਤੀ ਨੀ ਦੱਸਿਆ ਕਰਕਨਾ ਦਾ ਜੀ ਕਰਪੂਲਦੀਪ ਸਿੰਘ ਪੁੱਤਰ ਨਥਾ ਸਿੰਘ ਦਾ ਕਿ ਨਾਮ ਕੀ ਤੁਹਾਡਾ ਜੀ ਨਾਮ ਮੇਰਾ ਰਪਿੰਦਰ ਹੈ ਜੀ ਸਮਤਾ ਜੀ ਕੀ ਗੱਲ ਕੀ ਹੋਈ ਸੀ ਗੱਲ ਹੋਈ ਜੀ ਕੋਈ ਗਨੇ ਪਏ ਐ ਹਮ ਹਮ ਤੇ ਪਿਆਂ ਦੇ ਉੱਤੇ ਸਾਡੇ ਉਹਨਾਂ ਨੇ ਦਵਾਈ ਦੋਈ ਛਿੜਕੀ ਐ ਸਾਨੂੰ ਪਾਸਾ ਨਹੀਂ ਉਹਨਾਂ ਨੇ ਲੈਣ ਦਿੱਤਾ ਤੜਕੇ ਸਵੇਰ ਉੱਠੀ ਸਵੇਰ ਜਦੋਂ ਉੱਠੇ ਤੇ ਉੱਠ ਕੇ ਉਧਰ ਗਏ ਬਾਥਰੂਮ ਕਰਨ ਤੇ ਕੰਧ ਦੇ ਉੱਤੇ ਇਟਾ ਉਟਾ ਚੜੀਆਂ ਪੰਗੀਆਂ ਇਕ ਟੌਟਾ ਚਣਕੇ ਆ ਉਹਦਾ ਜਾਬਤਾ ਪੂਰਾ ਕਰਕੇ ਇੰਨੇ ਜਣਿਆਂ ਨੇ ਫੇਰ ਸਾਡੀ ਕੋਠੀ ਚ ਬੜੇ ਸਾਨੂੰ ਕੋਈ ਜਿਵੇਂ ਸੁਰਤੇ ਨਹੀਂ ਲੈਣ ਦਿੱਤੀ ਉਹਨਾਂ ਨੇ ਪਾਸੇ ਹੀ ਨਹੀਂ ਸਮਝਾਇਆ ਉਹਦਾ ਕਰਬਣਾ ਕਿ ਉਹਨਾਂ ਨੇ ਚੋਰੀ ਕੀਤੀ ਹੈ ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ ਨੁਕਸਾਨ ਤਾਂ ਸਾਰਾ ਹੀ ਹੋ ਗਿਆ ਜੀ ਸਾਰੇ ਤਿੰਨਾਂ ਦਾ 900-1000 ਦਾ ਸੀ ਹੂੰ ਹੂੰ ਸਾਰਾ ਲੈ ਗਏ ਪੈਸੇ ਵੀ ਲੈ ਗਏ ਕੁਝ ਐ ਸਾਨੂੰ ਵਿਲੇ ਕਰ ਗਏ ਕਿੰਨੇ ਵਜੇ ਪਤਾ ਲੱਗਿਆ ਬੇਬੇ ਸਾਨੂੰ ਰਗ ਸਵੇਰ 5 ਵਜੇ ਤੜਕੇ ਉੱਠਦੇ ਆਲੇ ਜੀ 5 ਵਜੇ ਸਵੇਰ ਸਾਨੂੰ ਪਤਾ ਲੱਗਿਆ ਜਦੋਂ ਸਵੇਰ ਉੱਠਿਆ ਅਸੀਂ ਦੂਜੇ ਕੱਕੇ ਨੂੰ ਉਠਾਇਆ ਮੁੰਡੇ ਨੂੰ ਉਹ ਉੱਠ ਗਿਆ ਨਾ ਯਾ ਆਹ ਕਈ ਹੋਗਾ ਚੋਰੀ ਹੋ ਗਈ ਆਪਣੇ ਦਾ ਦੂਜਾ ਉੱਠੇ ਸਾਰੇ ਅਸੀਂ ਇਕੱਠੇ ਹੋਏ ਵੇਖਿਆ ਤਾਂ ਮੈਨਾਂ ਜਾਓ ਕਿ ਰੱਖੀ ਪਤੱਕੀ ਕੁਸਕ ਤਾਂ ਬੈਠਾ ਹੀ ਨਾ ਹੋਵੇ ਜਦੋਂ ਤਾਂ ਗਏ ਸਾਡੇ ਸਾਰੇ ਖਿਲਾਰੇ ਪਾਤੇ ਸੁਣੋ ਸੁਣੋ ਚੱਕਾ ਜਦੋਂ ਉਹਨਾਂ ਨੇ ਮਾੜੀ ਚੀਜ਼ ਨੂੰ ਉਹਨਾਂ ਨੇ ਹੱਥ ਹੀ ਨਹੀਂ ਪਾ ਸਕਦੇ ਸੀ ਉਹਨਾਂ ਨੇ ਪਾਇਆ ਭਾਈ ਸਾਹਿਬ ਸਿਵਣਾ ਮਤਾ ਕੀ ਬੋਲ ਰਹੀ ਸੀ ਫਿਰ ਤਾਂ ਪਹਿਲੇ ਹਾਂਜੀ ਜਾਣਕਾਰੀ ਉਹ ਦਿੱਤੋ ਤੁਸੀਂ ਵੀ ਕੋਈ ਤੁਸੀਂ ਜੀ ਸਮਝੋ ਪਰ ਸਾਨੂੰ ਕਿਹਾ ਉਹ ਨਾ ਬੁਖਾਰੀ ਕਰਕੇ ਉੜ ਗਏ ਸਾਡੇ ਕੁਛ ਛੱਡ ਕੇ ਹੀ ਨ ਗਏ ਦੋ ਮੇਰੇ ਗਾ ਪੁੱਤ ਨਾ ਵੀ ਉਹਨਾਂ ਲੰਘ ਤੇ ਮੇਰਾ ਪਰਿਵਾਰ ਹੈ 15 ਦਿਨ ਹੋਏ ਸਾਡੇ ਉਹਨਾਂ ਦਾਦਾ ਜੀ ਮੁੱਕੇ ਆ ਪਰ ਸਾਨੂੰ ਉਹ ਅੱਜ ਦੀ ਕੜੀ ਅਸੀਂ ਬਹੁਤ ਹੀ ਸਾਨੂੰ ਜਿਵੇਂ ਪੁੰਜੇ ਲਾ ਗਏ ਉਹ ਤੁਸੀਂ ਸੋਚ ਲਓ ਜੇ ਤਾਂ ਸਾਡੇ ਕੋਈ ਕਰੋਗੇ ਕਾਰਵਾਈ ਤਾਂ ਪੁੱਤ ਚੰਗਾ ਹੈ ਤੇ ਨਹੀਂ ਅਸੀਂ ਤਾਂ ਫਿਰ ਦੇ ਦੇਈਆਂ ਹੈ Good.